ਅਤੇ ਹਿੰਦੁਸਤਾਨ ਸ਼ਕਤੀ ਸੈਨਾ ਵੱਲੋਂ ਪੂਰੇ ਪੰਜਾਬ ਦੇ ਨਾਲ ਨਾਲ ਜਿੱਥੇ ਸਾਡੇ ਪ੍ਰਭਾਵ ਵਾਲੇ 10 ਸੂਬੇ ਹੈ, ਉਹਨਾਂ ਸੂਬਿਆਂ 'ਚ ਸ਼ਿਵ ਸੈਨਾ ਹਿੰਦੁਸਤਾਨ ਵੱਲੋਂ ਆਉਣ ਵਾਲੀ ਲੋਕ ਸਭਾ ਚੋਣਾਂ 2024 'ਚ ਅਸੀਂ ਆਪਣੇ ਉਮੀਦਵਾਰ ਉਤਾਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਮੀਟਿੰਗਾਂ ਕਰਕੇ ਆਪਣੇ ਉਮੀਦਵਾਰ ਤੈਅ ਕਰਨ ਦੀ ਪ੍ਰਕਿਰਿਆ ਸ਼ੁਰੂ ਕੀਤੀ ਹੋਈ ਹੈ। ਉਸ ਦੇ ਤਹਿਤ ਸਭ ਤੋਂ ਪਹਿਲਾਂ ਖੰਨੇ ਦੇ ਵਿੱਚ ਬੈਠਕ ਹੋਈ ਹੈ, ਦੂਸਰੇ ਨੰਬਰ ਤੇ ਪਟਿਆਲੇ ਦੇ ਵਿੱਚ, ਤੀਸਰੇ ਨੰਬਰ ਦੇ ਵਿੱਚ ਲੁਧਿਆਣਾ ਔਰ ਚੌਥੇ ਮੋਹਾਲੀ ਕੀਤੀ ਹੈ ਔਰ ਅੱਜ ਜਿਹੜਾ ਅਸੀਂ ਇੱਥੇ ਆਪਣਾ ਮੋਗੇ ਵਿਖੇ ਮੀਟਿੰਗ ਕੀਤੀ ਹੈ ਤੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਕਾਫੀ ਉਤਸ਼ਾਹ ਪਾਇਆ ਜਾ ਰਿਹਾ। ਜਿਵੇਂ ਸਾਡੀ ਪਾਰਟੀ ਦਾ ਏਜੰਡਾ ਹੈ, ਉਸ ਏਜੰਡੇ ਦੇ ਉੱਤੇ ਜਿਹੜੇ ਉਮੀਦਵਾਰ ਲਿਆਂਦੇ ਜਾਣਗੇ, ਪਾਰਟੀ ਦੀ ਯੂਨਿਟ ਵੱਲੋਂ ਚੋਣ ਲੜਨ ਦਾ ਭਾਰੀ ਸਮਰਥਨ ਕੀਤਾ। ਅੱਜ ਅਸੀਂ ਇੱਥੇ ਮੋਗੇ ਵਿਖੇ ਵੀ ਜਿਹੜੀ ਮੀਟਿੰਗ ਕੀਤੀ ਹੈ ਵੀ ਇੱਥੇ ਦੀ ਲੋਕ ਸਭਾ ਸੀਟ ਚੁਣਾਵ ਜਿਹੜੀ ਹੈ ਪਾਰਟੀ ਲੜੇਗੀ, ਉਹਦੇ ਵਿੱਚ ਪਾਰਟੀ ਦੇ ਚਾਰ ਲੀਡਰਾਂ ਨੇ ਆਪਣੇ ਆਪਣੇ ਦਾਅਵੇਦਾਰੀ ਪੇਸ਼ ਕੀਤੀ ਹੈ, ਜਿਸ 'ਚ ਸ੍ਰੀ ਰਾਮ ਬਚਨ ਰਾਏ ਜੀ ਨੇ, ਜੋ ਉਪ ਪ੍ਰਧਾਨ ਪੰਜਾਬ ਹੈ, ਸ਼੍ਰੀਮਤੀ ਮਨਦੀਪ ਸ਼ਰਮਾ, ਜੋ ਸ਼ਿਵ ਸੈਨਾ ਹਿੰਦੁਸਤਾਨ ਮਹਿਲਾ ਇਕਾਈ ਦੇ ਪੰਜਾਬ ਪ੍ਰਧਾਨ ਨੇ, ਸ੍ਰੀ ਰਾਜੀਵ ਵਰਮਾ, ਜੋ ਜ਼ਿਲ੍ਹਾ ਪ੍ਰਧਾਨ ਹੈ ਆਪਣੇ ਯੂਥ
ਜ਼ਿਲ੍ਹੇ ਦੇ ਯੂਥ
ਜ਼ਿਲ੍ਹਾ ਯੂਥ ਦੇ ਪ੍ਰਧਾਨ ਨੇ ਔਰ ਕੁਨਾਲ ਅਰੋੜਾ ਜੀ, ਜ਼ਿਲ੍ਹਾ ਪ੍ਰਧਾਨ ਵਪਾਰ ਸੈਨਾ। ਇਹਨਾਂ ਚਾਰ ਪਾਰਟੀ ਦੇ ਸੀਨੀਅਰ ਲੀਡਰਸ ਨੇ ਆਪਣੇ ਆਪਣੀ ਦਾਅਵੇਦਾਰੀ ਲੋਕ ਸਭਾ ਚੋਣ ਲੜਨ ਲਈ ਪੇਸ਼ ਕੀਤੀ ਹੈ ਤੇ ਪਾਰਟੀ ਇਹਨਾਂ ਦਾ ਬਾਇਓਡਾਟਾ ਹਾਸਲ ਕਰਕੇ ਤੇ ਅਸੀਂ ਤੈਅ ਕਰਾਂਗੇ ਵੀ ਇਹਨਾਂ ਚੋਂ ਜਿਹੜਾ ਸਾਡੇ ਪਾਰਟੀ ਦੇ ਅਨੁਸਾਰ ਸਰਵੋੱਤਮ ਹੋਏਗਾ, ਉਹਨੂੰ ਪਾਰਟੀ ਟਿਕਟ ਦੇ ਕੇ ਆਪਣੇ ਏਜੰਡੇ ਦੇ ਉੱਤੇ ਚੋਣ ਲੜਾਏਗੀ।
ਇਹ ਕਦੋਂ ਤੱਕ ਕਲੀਅਰ ਹੋ ਜਾਏਗਾ ਜੀ? ਕਿਉਂਕਿ ਬਿਗਲ ਵੱਜਣ ਵਾਲਾ ਜੀ।
ਹਾਂ, ਬਿਗਲ ਵੱਜਣ ਵਾਲਾ। ਕਾਂਗਰਸ ਦੀ ਲਿਸਟ ਆ ਗਈ ਹੈ ਨੈਸ਼ਨਲ ਲੈਵਲ ਤੇ, ਦੂਸਰੀ ਪਾਰਟੀਆਂ ਵੀ ਦੇ ਰਹੀਆਂ। ਸਾਡੀ ਪਾਰਟੀ ਵੀ 3-4 ਦਿਨਾਂ ਦੇ ਵਿੱਚ ਇਹ ਲਿਸਟ ਜਾਰੀ ਕਰ ਦੇਗੀ। ਘੱਟੋ ਘੱਟ ਪੰਜਾਬ ਦੀ ਲਿਸਟ ਪਹਿਲਾਂ ਜਾਰੀ ਹੋ ਜਾਏਗੀ, ਬਾਕੀ ਸੂਬਿਆਂ ਦੀ ਵੀ ਅਸੀਂ ਕਰਾਂਗੇ।
ਇਹ 13 ਦੀ 13 ਸੀਟਾਂ ਤੇ ਲੜੋਗੇ ਜੀ?
ਕੋਸ਼ਿਸ਼ ਹੈ ਕਿ 13 ਸੀਟਾਂ ਹੀ ਲੜੀਆਂ ਜਾਣ, ਪਰ ਕਈ ਜ਼ਿਲ੍ਹਿਆਂ 'ਚ, ਇੱਕ ਦੋ ਜ਼ਿਲ੍ਹਿਆਂ 'ਚ ਸਾਡੀ ਯੂਨਿਟ ਨਹੀਂ ਹੈ, ਤਾਂ ਇਸ ਕਰਕੇ 8-9 ਸੀਟਾਂ ਦੇ ਉੱਤੇ ਪਾਰਟੀ ਲੜਨ ਦੀ ਕੋਸ਼ਿਸ਼ ਕਰ ਸਕਦੀ ਹੈ। ਲੇਕਿਨ ਜੇ ਹਮ ਖਿਆਲੀਆਂ ਨਾਲ ਕੋਈ ਗੱਲਬਾਤ ਹੋਈ, ਜਿਹੜੇ ਹੋਰ ਹਿੰਦੂ ਸੰਗਠਨ ਹੈ, ਉਹਨਾਂ ਨਾਲ ਜੇ ਵਿਚਾਰ ਵਟਾਂਦਰਾ ਹੋਇਆ ਔਰ ਉਹਨਾਂ ਨੇ ਲੜਨ ਦੀ ਇੱਛਾ ਵਿਅਕਤ ਕੀਤੀ, ਤਾਂ ਅਸੀਂ 13 ਦੀ 13 ਸੀਟਾਂ ਦੇ ਉੱਤੇ ਆਪਣੇ ਉਮੀਦਵਾਰ ਲਿਆਉਣ ਦੀ ਕੋਸ਼ਿਸ਼ ਕਰਾਂਗੇ।
ਗੱਲਬਾਤ ਚੱਲ ਰਹੀ ਹੈ ਜੀ ਕਿਸੇ ਨਾਲ?
ਨਹੀਂ, ਅਜੇ ਤਾਂ ਕੋਈ ਗੱਲਬਾਤ ਨਹੀਂ ਚੱਲ ਰਹੀ, ਪਰ ਜਿਵੇਂ ਬੀਜੇਪੀ ਤੋਂ ਬਾਅਦ ਕੇਵਲ ਸਾਡਾ ਸੰਗਠਨ ਹਿੰਦੂ ਸੰਗਠਨ ਹੈ ਜਿਹਨੇ ਚੋਣਾਂ ਦਾ ਬਿਗਲ ਵਜਾਇਆ ਔਰ ਵੱਡੇ ਪੱਧਰ ਤੇ ਅਸੀਂ ਤਿਆਰੀ ਆਰੰਭੀ ਹੈ ਤੇ ਜਿੱਥੇ ਅਸੀਂ ਨਹੀਂ ਵੀ ਹੈਗੇ, ਉੱਥੇ ਵੀ ਜੇ ਹਿੰਦੂ ਹਮਦਰਦ ਸਮਰਥਕ ਨਿਕਲ ਕੇ ਆਉਣਗੇ ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਕੇ ਆਪਣੀ ਪਾਰਟੀ ਦੀ ਟਿਕਟ ਉਹਨਾਂ ਨੂੰ ਦੇ ਸਕਦੇ ਹਾਂ।
ਹੋਰ ਪਵਨ ਜੀ, ਠੀਕ ਠਾਕ ਹੋ?
ਹਾਂਜੀ।
ਸਰ, ਨਮਸਕਾਰ ਜੀ।
ਅੱਛਾ ਪਵਨ ਜੀ, ਪਹਿਲਾਂ ਆਫ the record ਆਪਾਂ ਥੋੜ੍ਹਾ ਜਿਹਾ ਕਰ ਲਈਏ ਵਾਰਤਾਲਾਪ। ਅੱਜ ਦਾ ਮੁੱਦਾ ਵੈਸੇ ਕੀ ਰੱਖਿਆ ਹੈ?
ਇਲੈਕਸ਼ਨ ਜੀ।
ਇਲੈਕਸ਼ਨ।
ਲੋਕ ਸਭਾ।
ਜੈਕਾਰਾ।
ਵੀਰ ਬਜਰੰਗੀ, ਹਰ ਹਰ ਮਹਾਦੇਵ। ਸ਼ਿਵ ਸੈਨਾ ਹਿੰਦੁਸਤਾਨ ਜਿੰਦਾਬਾਦ, ਜਿੰਦਾਬਾਦ। ਸ਼ੇਰ ਹਿੰਦ ਸ਼੍ਰੀ ਪਵਨ ਗੁਪਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਸਵਾਲ ਤੇ ਹੈ ਨਾ ਵੀ ਜਦੋਂ ਉਹਨਾਂ ਨੇ ਕਰ ਲਿਆ ਤੇ ਲੋਕਲ ਯੂਨਿਟ ਨੂੰ ਪਹਿਲਾਂ ਪਤਾ ਸੀਗਾ ਵੀ ਇਹ ਕੰਮ ਹੋ ਰਿਹਾ ਹੈ।
ਨਹੀਂ ਸਰ, ਮੈਂ ਐਸਐਸਪੀ ਸਾਹਿਬ ਨੂੰ ਪੁੱਛਿਆ ਸੀ, ਉਹਨਾਂ ਨੇ ਕਿਹਾ ਕਿ ਨਹੀਂ, ਉਹਨਾਂ ਨੂੰ ਵੀ ਅਸੀਂ ਨਹੀਂ ਕਰਨ ਦਿੰਦੇ, ਤੁਸੀਂ ਸ਼ਾਂਤੀ ਬਣਾ ਕੇ ਰੱਖੋ।
ਸਾਰਾ ਦਿਨ ਖਾਲਿਸਤਾਨ ਜਿੰਦਾਬਾਦ ਦੇ ਨਾਰੇ।
ਦੂਸਰੇ ਦਿਨ ਹੁੰਦਾ ਹੀ ਅੱਜ ਰਵਿਵਾਰ।